ਸਤਿ ਸ਼੍ਰੀ ਅਕਾਲ ਦੋਸਤੋ, Amrit Tech YouTube channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਨਗਰ ਨਿਗਮ ਜਲੰਧਰ ਵਿੱਚ 1196 ਪੋਸਟਾਂ ਜਿਹੜੀਆਂ ਕਿ ਅਨਾਉਂਸ ਕੀਤੀਆਂ ਗਈਆਂ ਨੇ। ਸਫਾਈ ਸੇਵਕ, ਸੀਵਰਮੈਨ, ਗਾਰਡਨ ਬੇਲਦਾਰ, ਮਾਲੀ, ਰੋਡ ਬੇਲਦਾਰ ਅਤੇ ਫਿੱਟਰ ਕੁਲੀ ਦੀਆਂ ਜਿਹੜੀਆਂ ਪੋਸਟਾਂ ਨੇ ਜੀ। ਘੱਟ ਪੜ੍ਹੇ ਲਿਖੇ ਵੀ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਨੇ ਤੇ ਕੁਝ ਕੁ ਪੋਸਟਾਂ ਵਾਸਤੇ 8ਵੀਂ ਪਾਸ ਪੜ੍ਹਿਆਂ ਦੀ ਲੋੜ ਹੈ ਜੀ। ਕਿਸ ਤਰ੍ਹਾਂ ਤੁਸੀਂ ਪੋਸਟ ਨੂੰ ਅਪਲਾਈ ਕਰਨਾ, ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਪੋਸਟਾਂ ਆਫਲਾਈਨ ਨੇ। ਇਹਨਾਂ ਪੋਸਟਾਂ ਨੂੰ ਤੁਸੀਂ ਬਾਏ ਹੈਂਡ ਜਮ੍ਹਾਂ ਕਰਵਾਉਣਾ ਹੈ ਜੀ। ਕਿਹੜੇ ਕਿਹੜੇ ਦਫ਼ਤਰਾਂ ਜਮ੍ਹਾਂ ਕਰਾਉਣਾ, ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਦੇਵਾਂਗੇ। ਦੋਸਤੋ, ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਨੋਟੀਫਿਕੇਸ਼ਨ ਨੂੰ ਔਨ ਕਰ ਲੈਣਾ, ਤਾਂ ਕਿ ਜਦ ਵੀ ਕੋਈ ਵੀਡੀਓ ਅਪਲੋਡ ਕਰੀਏ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਮੇਂ-ਸਮੇਂ ਤੇ ਮਿਲਦਾ ਰਹੇ। ਤਾਂ ਦੋਸਤੋ, ਵੀਡੀਓ ਨੂੰ ਹੁਣ ਅੱਗੇ ਸ਼ੁਰੂ ਕਰਦੇ ਹਾਂ ਜੀ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਇੰਪੋਰਟੈਂਟ ਡੇਟਸ ਦੀ। ਨੋਟੀਫਿਕੇਸ਼ਨ ਜਿਹੜਾ ਕਿ 26/12/2025 ਨੂੰ ਅਨਾਉਂਸ ਹੋਇਆ ਸੀਗਾ ਜੀ ਤੇ ਸਟਾਰਟਿੰਗ ਡੇਟ, ਅਪਲਾਈ ਕਰਨ ਦੀ ਸਟਾਰਟ ਡੇਟ ਹੈ ਜਿਹੜੀ 15/1/2025 ਹੈ ਜੀ। ਲਾਸਟ ਡੇਟ 27/2/2026 ਹੈ ਜੀ। ਸ਼ਾਮ 5 ਵਜੇ ਤੱਕ ਤੁਸੀਂ ਇਹਨਾਂ ਪੋਸਟਾਂ ਨੂੰ ਜਿਹੜਾ ਕਿ ਭਰ ਸਕਦੇ ਹੋ ਜੀ। ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਜਨਰਲ ਕੈਟਾਗਰੀ ਵਾਸਤੇ 200 ਰੁਪਏ ਫੀਸ ਰੱਖੀ ਹੋਈ ਆ, SCBC ਵਾਸਤੇ 100 ਰੁਪਏ ਫੀਸ ਰੱਖੀ ਹੋਈ ਆ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਫੀਸ ਜਿਹੜੀ ਕਿ ਪੋਸਟ ਆਫਲਾਈਨ ਆ, ਪਹਿਲਾਂ ਤੁਸੀਂ ਇਸ ਦੀ ਜਿਹੜੀ ਫੀਸ ਆ ਉਹ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਜਮ੍ਹਾਂ ਕਰਵਾਉਣੀ ਹੈ। ਇੱਥੇ ਤੁਹਾਨੂੰ ਜਿਹੜਾ ਕਿ ਚਲਾਨ ਡਾਊਨਲੋਡ ਦੀ ਆਪਸ਼ਨ ਦਿੱਤੀ ਹੋਈ ਆ। ਚਲਾਨ ਤੇ ਤੁਸੀਂ ਕਲਿੱਕ ਕਰਕੇ ਚਲਾਨ ਨੂੰ ਤੁਸੀਂ ਜਿਹੜਾ ਕਿ ਇਸ ਤਰ੍ਹਾਂ ਦਾ ਚਲਾਨ ਹੈ, ਇਹਨੂੰ ਤੁਸੀਂ ਫਿਲ ਕਰਨਾ ਹੈ। ਜੇ ਜਨਰਲ ਕੈਟਾਗਰੀ ਹੈ ਤਾਂ 200 ਰੁਪਏ ਫੀਸ ਫਿਲ ਕਰਕੇ ਤੁਸੀਂ ਭਰਨਾ ਹੈ। ਜੇ SC category ਜਾਂ BC category ਹੈ ਤਾਂ 100 ਰੁਪਏ ਤੁਸੀਂ ਭਰ ਕੇ ਜਿਹੜਾ ਕਿ ਚਲਾਨ ਦੇ ਜਿਹੜੇ ਕਿ ਤਿੰਨੋਂ ਫਾਰਮੈਟਾਂ ਨੂੰ ਫਿਲ ਕਰਨਾ ਹੈ। ਇੱਕ ਤੁਹਾਡਾ ਜਿਹੜਾ ਕਿ ਬੈਂਕ ਕਾਪੀ ਹੋਏਗੀ ਜੀ, ਬੈਂਕ ਵਾਲੇ ਰੱਖਣਗੇ। ਇੱਕ ਤੁਹਾਡਾ ਜਿਹੜੀ ਕਿ ਤੁਹਾਨੂੰ ਉਹ ਇਹ ਤੋਂ ਪੇਜ ਕੱਟ ਕੇ ਦੇ ਦੇਣਗੇ, ਉਹ ਤੁਸੀਂ ਨਾਲ ਲੈ ਕੇ ਆਉਣਾ ਚਲਾਨ ਦੀ ਕਾਪੀ, ਜਿਹਦੇ ਉੱਤੇ ਬੈਂਕ ਦੀ ਮੋਹਰ ਲੱਗੀ ਹੋਣੀ ਹੈ ਜੀ। ਉਸ ਤੋਂ ਬਾਅਦ ਅੱਗੇ ਚੱਲਦੇ ਹਾਂ, ਏਜ ਲਿਮਟ ਦੀ ਗੱਲ ਕਰੀਏ ਤਾਂ 18 ਤੋਂ 37 ਸਾਲ ਉਮਰ ਰੱਖੀ ਹੋਈ ਹੈ ਜਨਰਲ ਦੀ ਤੇ SC ST ਦੀ 18 ਤੋਂ 42 ਸਾਲ ਹੈ ਜੀ, BC ਵਾਸਤੇ 18 ਤੋਂ 40 ਸਾਲ। ਬਾਕੀ ਗੌਰਮੈਂਟ ਦੇ ਜਿਹੜੇ ਰੂਲ ਹੁੰਦੇ ਆ, ਉਹਨਾਂ ਅਨੁਸਾਰ ਤੁਹਾਨੂੰ ਉਮਰ ਦੀ ਛੋੜ ਆ ਉਹ ਮਿਲ ਜਾਣੀ ਹੈ ਜੀ। ਅੱਗੇ ਅਸਾਮੀਆਂ ਤੇ ਯੋਗਤਾ ਦੇ ਬਾਰੇ ਗੱਲ ਕਰੀਏ, ਸਫਾਈ ਸੇਵਕ ਦੀਆਂ 101 ਜਿਹੜਾ ਕੋਡ ਹੈ ਤੇ ਕੁੱਲ ਅਸਾਮੀਆਂ 440 ਨੇ ਜੀ। ਪੜ੍ਹ ਲਿਖ ਸਕਦਾ ਹੋਵੇ ਲਿਖਿਆ ਇਹਨਾਂ ਨੇ ਵੀ ਉਹਨਾਂ ਨੂੰ ਪੜ੍ਹਨ ਤੇ ਲਿਖਣ ਦੀ ਨੌਲੇਜ ਹੋਵੇ। ਸੀਵਰਮੈਨ ਦੀ ਪੋਸਟ 165 ਪੋਸਟਾਂ ਨੇ ਜੀ, ਉਹ ਵੀ ਪੜ੍ਹ ਲਿਖ ਸਕਦਾ ਹੋਵੇ। ਗਾਰਡਨ ਬੇਲਦਾਰ ਮਾਲੀ ਵਾਸਤੇ 406 ਪੋਸਟਾਂ ਨੇ ਜੀ, ਘੱਟੋ ਘੱਟ 8ਵੀਂ ਪੰਜਾਬੀ ਵਿਸ਼ੇ ਨਾਲ ਪਾਸ ਕੀਤੀ ਹੋਵੇ। ਰੋਡ ਬੇਲਦਾਰ ਵਾਸਤੀਆਂ ਜਿਹੜੀਆਂ ਕਿ 160 ਪੋਸਟਾਂ ਨੇ ਜੀ, ਘੱਟੋ ਘੱਟ 8ਵੀਂ ਪਾਸ ਹੋਵੇ, ਪੰਜਾਬੀ ਵਿਸ਼ੇ ਨਾਲ ਪਾਸ ਕੀਤੀ ਹੋਵੇ। ਫਿੱਟਰ ਕੁਲੀ ਦੀਆਂ ਪੋਸਟਾਂ 25 ਨੇ ਜੀ, ਘੱਟੋ ਘੱਟ 8ਵੀਂ ਪਾਸ ਕੀਤੀ ਹੋਵੇ ਪੰਜਾਬੀ ਵਿਸ਼ੇ ਦੇ ਨਾਲ। ਅੱਗੇ how to apply, ਤੁਸੀਂ ਪਰਫਾਰਮੇ ਨੂੰ ਡਾਊਨਲੋਡ ਕਰਨਾ ਜੀ। ਪਰਫਾਰਮੇ ਨੂੰ ਸਹੀ ਤੇ ਸਾਫ਼ ਅੱਖਰਾਂ ਵਿੱਚ ਭਰਨਾ। ਜ਼ਰੂਰੀ ਡਾਕੂਮੈਂਟ ਹੈ ਜਿਹੜੇ ਉਹ ਤੁਸੀਂ ਨਾਲ ਨੱਥੀ ਕਰਨੇ, ਸੈਲਫ ਅਟੈਸਟਡ ਕੀਤੇ ਹੋਣ, ਜਿਵੇਂ ਤੁਹਾਡਾ ਆਧਾਰ ਕਾਰਡ, ਹੋ ਗਿਆ, ਤੁਹਾਡਾ 10ਵੀਂ ਦਾ, 8ਵੀਂ ਦਾ ਸਰਟੀਫਿਕੇਟ ਹੋ ਗਿਆ। ਜਿਹੜੇ ਜਿਹੜੇ ਡਾਕੂਮੈਂਟ ਤੁਹਾਡੇ ਕੋਲ ਹੈਗੇ ਨੇ, ਤੁਸੀਂ ਉਹਨਾਂ ਨੂੰ ਅਟੈਸਟਡ ਕਰਕੇ ਨਾਲ ਲਗਾਉਣੇ ਨੇ ਤੇ ਜਿਹੜਾ ਚਲਾਨ ਤੁਸੀਂ ਬੈਂਕ ਵਿੱਚੋਂ ਭਰ ਕੇ ਰਸੀਦ ਵਾਪਸ ਲੈ ਕੇ ਆਓਗੇ, ਉਹ ਤੁਸੀਂ ਨਾਲ ਅਟੈਚ ਕਰਨੀ ਹੈ ਜੀ। ਤੇ ਦਿੱਤੀ ਹੋਈ ਮਿਤੀ ਤੱਕ, ਆਖਰੀ ਮਿਤੀ ਤੱਕ ਤੁਸੀਂ ਜਿਹੜਾ ਕਿ ਇਹ ਉੱਥੇ ਪਹੁੰਚ ਕੇ ਜਮ੍ਹਾਂ ਕਰਾਉਣੇ ਨੇ। ਇਹ ਤੁਹਾਨੂੰ ਇੱਥੇ ਸਕਰੀਨਸ਼ਾਟ ਲੈ ਸਕਦੇ ਹੋ। ਸੈਂਟਰਾਂ ਦਾ ਜਿਹੜਾ ਨਾਮ ਦਿੱਤਾ ਹੋਇਆ, ਇੱਥੇ ਚਾਰ ਸੈਂਟਰ ਦਿੱਤੇ ਹੋਏ ਨੇ। ਤੁਸੀਂ ਕਿਸੇ ਵੀ ਸੈਂਟਰ ਦੇ ਵਿੱਚ, ਇੱਕ ਸੈਂਟਰ ਦੇ ਵਿੱਚ ਜਾ ਕੇ ਜਮ੍ਹਾਂ ਕਰਵਾ ਸਕਦੇ ਹੋ ਜੀ। ਤੇ ਤੁਹਾਨੂੰ ਇੱਥੇ ਨੀਚੇ ਇੰਪੋਰਟੈਂਟ ਲਿੰਕ ਦਿੱਤੇ ਹੋਏ ਆ, ਪਰਫਾਰਮੇ ਨੂੰ ਤੁਸੀਂ ਡਾਊਨਲੋਡ ਕਰ ਸਕਦੇ ਹੋ ਜੀ ਤੇ ਚਲਾਨ ਨੂੰ ਵੀ ਤੁਸੀਂ ਡਾਊਨਲੋਡ ਕਰ ਸਕਦੇ ਹੋ। ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਦਾ ਲਿੰਕ ਵੀ ਤੁਹਾਨੂੰ ਦਿੱਤਾ ਹੋਇਆ। ਡਿਸਕ੍ਰਿਪਸ਼ਨ ਦੇ ਵਿੱਚ ਵੀ ਮੈਂ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਦਾ ਲਿੰਕ ਦੇ ਦੇਵਾਂਗਾ ਤੇ ਇਸ ਪੇਜ ਦਾ ਲਿੰਕ ਵੀ ਤੁਹਾਨੂੰ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਤੁਸੀਂ ਉੱਥੇ ਕਲਿੱਕ ਕਰਕੇ ਇਸ ਪੋਸਟ ਨੂੰ ਚੰਗੀ ਤਰ੍ਹਾਂ ਰੀਡ ਆਊਟ ਕਰਕੇ ਫਿਲ ਕਰ ਸਕਦੇ ਹੋ। ਤੇ ਉਸ ਤੋਂ ਇਲਾਵਾ ਤੁਸੀਂ ਇਸ ਪੇਜ ਤੇ ਆਓਗੇ ਤਾਂ ਤੁਸੀਂ ਜਿਹੜੀ ਕਿ ਸਾਡੀ ਪੰਜਾਬ ਜੌਬ ਸਟੇਸ਼ਨ ਐਪ ਨੂੰ ਤੁਸੀਂ ਇੰਸਟਾਲ ਕਰ ਸਕਦੇ ਹੋ। ਇੱਥੇ ਕਲਿੱਕ here ਤੇ ਕਲਿੱਕ ਕਰਕੇ ਤੁਸੀਂ ਆਪਣੇ ਮੋਬਾਈਲ ਫੋਨ ਦੇ ਵਿੱਚ ਐਪਲੀਕੇਸ਼ਨ ਇੰਸਟਾਲ ਕਰ ਲੈਣਾ, ਤਾਂ ਕਿ ਤੁਹਾਨੂੰ ਪੰਜਾਬ ਸਰਕਾਰ ਦੀਆਂ ਤੇ ਭਾਰਤ ਸਰਕਾਰ ਦੀਆਂ ਨਵੀਆਂ ਆ ਰਹੀਆਂ ਵੈਕੈਂਸੀਜ਼ ਬਾਰੇ ਜਾਣਕਾਰੀ ਮਿਲਦੀ ਰਹੇ। ਸੋ ਦੋਸਤੋ, ਇੰਨੀ ਕੁ ਜਾਣਕਾਰੀ ਲੈ ਕੇ ਹਾਜ਼ਰ ਹੋਏ ਸੀ। ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thanks for watching.